ਫੁੱਲਾਂ ਦੀ ਜਿਵੇਂ ਖਿੱਚਦੀ ਆ ਭੌਰ ਨੂੰ, ਵਾਸਨਾ ਫੁੱਲਾਂ ਦੀ ਜਿਵੇਂ ਖਿੱਚਦੀ ਆ ਭੌਰ ਨੂੰ, ਉਵੇਂ ਮੈਨੂੰ ਖਿੱਚੇ ਤੇਰਾ ਪਿਆਰ ਸ਼ਹੀਦਾਂ ਵਾਲਿਆ, ਉਵੇਂ ਮੈਨੂੰ ਖਿੱਚੇ ਤੇਰਾ ਪਿਆਰ ਸ਼ਹੀਦਾਂ ਵਾਲਿਆ, ਉਵੇਂ ਮੈਨੂੰ ਖਿੱਚੇ ਤੇਰਾ ਪਿਆਰ ਸ਼ਹੀਦਾਂ ਵਾਲਿਆ। ਇੱਕ ਵਾਰੀ ਮਿਹਰ ਦੀ ਨਜ਼ਰ ਨਾਲ ਤੱਕ ਲੈ, ਇੱਕ ਵਾਰੀ ਮਿਹਰਾਂ ਵਾਲੀ ਨਜ਼ਰ ਨਾਲ ਤੱਕ ਲੈ, ਸੰਗਤ ਖੜੀ ਏ ਤੇਰੇ ਦਵਾਰ ਸ਼ਹੀਦਾਂ ਵਾਲਿਆ, ਸੰਗਤ ਖੜੀ ਏ ਤੇਰੇ ਦਵਾਰ ਸ਼ਹੀਦਾਂ ਵਾਲਿਆ। ਡਿੱਗਦਾ ਤੇ ਢਹਿੰਦਾ ਮੈਂ ਦੁਆਰੇ ਤੇਰੇ ਆ ਗਿਆ, ਡਿੱਗਦਾ ਤੇ ਢਹਿੰਦਾ ਮੈਂ ਦੁਆਰੇ ਤੇਰੇ ਆ ਗਿਆ, ਲਾ ਲਵੀਂ ਚਰਨਾਂ ਦੇ ਨਾਲ ਸ਼ਹੀਦਾਂ ਵਾਲਿਆ, ਲਾ ਲਵੀਂ ਚਰਨਾਂ ਦੇ ਨਾਲ ਸ਼ਹੀਦਾਂ ਵਾਲਿਆ।